ਇਹ ਉਹਨਾਂ ਬੰਦਿਆਂ ਦੀ ਗੱਲ ਹੈ, ਉਹਨਾਂ ਮਨੁੱਖਾਂ ਦੀ ਗੱਲ ਹੈ ਜਿਹੜੇ ਇਹ ਕਹਿੰਦੇ ਨੇ ਵੀ ਅਸੀਂ ਜੇ ਤੁਹਾਡਾ ਮਾੜਾ ਟਾਈਮ ਚੱਲਦਾ ਅਸੀਂ ਕੱਟ ਦਿਆਂਗੇ, ਤੁਹਾਡੀ ਜ਼ਿੰਦਗੀ 'ਚ ਕਿਸੇ ਨੇ ਕੁਝ ਕਰ ਕਰਾ ਦਿੱਤਾ ਤੇ ਅਸੀਂ ਉਹਦਾ ਉਪਾਅ ਕਰ ਦਿਆਂਗੇ। ਇਹ ਉਹਨਾਂ ਲੋਕਾਂ ਦੀ ਗੱਲ ਹੈ। ਮਾਨਸ ਦਾ ਅਰਥ ਇਹ ਨਹੀਂ ਕਿ ਅਸੀਂ ਮਾਤਾ ਪਿਤਾ ਤੇ ਵਿਸ਼ਵਾਸ ਨਹੀਂ ਕਰਨਾ, ਦੋਸਤਾਂ ਮਿੱਤਰਾਂ ਤੇ ਵਿਸ਼ਵਾਸ ਨਹੀਂ ਕਰਨਾ, ਭੈਣਾਂ ਭਰਾਵਾਂ ਤੋਂ ਟੁੱਟ ਜਾਣਾ ਹੈ। ਜਿਹੜੇ ਲੋਕ ਰੱਬ ਬਣ ਕੇ ਬੈਠ ਰਹੇ ਨੇ ਜਾਂ ਇਹ ਕਹਿ ਰਹੇ ਨੇ ਰੱਬ ਦੇ ਕੀਤੇ ਨੂੰ ਬਦਲ ਦਿਆਂਗੇ, ਜੇ ਰੱਬ ਦਾ ਕੀਤਾ ਬਦਲਿਆ ਜਾ ਸਕਦਾ ਹੈ ਤੇ ਸੱਚ ਜਾਣਨਾ ਫਿਰ ਜਿਹਨੇ ਬਦਲਿਆ ਉਹ ਬਹੁਤ ਵੱਡਾ ਹੈ ਤੇ ਰੱਬ ਬਹੁਤ ਛੋਟਾ ਹੋ ਗਿਆ। ਜਿਹੜਾ ਰੱਬ ਦੇ ਕੀਤੇ ਨੂੰ ਬਦਲ ਸਕਦਾ ਹੈ, ਮੋੜ ਸਕਦਾ ਹੈ, ਖਤਮ ਕਰ ਸਕਦਾ ਹੈ, ਫਿਰ ਤੇ ਉਹ ਰੱਬ ਦਾ ਪਿਓ ਹੀ ਮੰਨਣਾ ਪੈਣਾ ਹੈ। ਤੇ ਇਹ ਦਾਅਵੇ ਦੁਨੀਆ 'ਚ ਹੋ ਰਹੇ ਨੇ। ਮੈਂ ਤਾਂ ਬੇਨਤੀ ਕਰਾਂ, ਤਾਂ ਮਹਾਰਾਜ ਨੇ ਕਿਹਾ ਵੀ ਕਿਹੜੇ ਭੁਲੇਖਿਆਂ 'ਚ ਜੀ ਰਹੇ ਹੋ, ਜਗਜੀਵਨ ਪੁਰਖ ਤਿਆਗ ਕੇ। ਇਹ sign of interrogative question mark ਪਾਇਆ ਮਹਾਰਾਜ ਨੇ। ਕਹਿੰਦੇ ਉਹਨੂੰ ਛੱਡ ਦਿੱਤਾ, ਹੱਦ ਹੋ ਗਈ। ਔਰ ਕਮਾਲ ਦੀ ਗੱਲ, ਮਾਨਸ ਸੰਧੀ ਆਸ, ਹੱਦ ਹੋ ਗਈ। ਕਹਿੰਦੇ ਇਤਨਾ ਚੱਲੇ ਚਲਾ ਗਿਆ, ਤੂੰ ਮਿੱਟੀ ਦੇ ਪੁਤਲੇ ਤੇ ਆਸ ਰੱਖ ਕੇ ਬੈਠ ਗਿਆ। ਬੰਦੇ ਦੇ ਹੱਥ ਹੈ ਕੀ ਐ? ਭਾਈ ਗੁਰਦਾਸ ਜੀ ਕਹਿੰਦੇ ਸਤਿਗੁਰ ਸਾਹਿਬ ਛੱਡ ਕੇ ਮਨਮੁਖ ਹੋਏ ਬੰਦੇ ਦਾ ਬੰਦਾ। ਉਹ ਮਨਮੁਖ ਨੇ ਜਿਹੜੇ ਗੁਰੂ ਸਾਹਿਬ ਪਰਮੇਸ਼ਰ ਨੂੰ ਛੱਡ ਕੇ ਬੰਦਿਆਂ ਦੇ ਬੰਦੇ ਬਣ ਜਾਂਦੇ ਨੇ। ਔਰ ਮੈਂ ਇੱਕ ਬੇਨਤੀ ਕਰਾਂ, ਬੰਦੇ ਦਾ ਜਿਹੜਾ ਅਰਥ ਹੈ, ਬੰਦਾ ਇਹ ਨਾ ਪੰਜਾਬੀ ਭਾਸ਼ਾ ਦਾ ਸ਼ਬਦ ਹੈ, ਨਾ ਹਿੰਦੀ ਭਾਸ਼ਾ ਦਾ ਸ਼ਬਦ ਹੈ, ਬੰਦਾ ਫਾਰਸੀ ਭਾਸ਼ਾ ਦਾ ਸ਼ਬਦ ਹੈ। ਇਹਦਾ ਅਰਥ ਹੁੰਦਾ ਗੁਲਾਮ। ਬੰਦੇ ਦਾ ਅਰਥ ਗੁਲਾਮ ਹੁੰਦਾ ਹੈ। ਪਰ ਚਲੋ ਪ੍ਰਚਲਿਤ ਹੋ ਗਿਆ। ਮਹਾਰਾਜ ਕਹਿੰਦੇ ਕੋਈ ਗੱਲ ਨਹੀਂ, ਆਪਾਂ ਗੁਲਾਮ ਬਣਨਾ, ਪਰ ਕਿਹਦੇ ਬਣਨਾ? ਅਸੀਂ ਬੰਦਿਆਂ ਦੇ ਗੁਲਾਮ ਨਹੀਂ ਬਣਨਾ, ਅਸੀਂ ਉਸ ਮਾਲਕ ਦੇ ਗੁਲਾਮ ਬਣਨਾ ਹੈ। ਉਹਦੇ ਗੁਲਾਮ ਬਣ ਜਾਓ, ਕੋਈ ਮਾੜੀ ਗੱਲ ਨਹੀਂ। ਕਬੀਰ ਜੀ ਕਹਿ ਰਹੇ ਨੇ ਮੈਂ ਰੱਬ ਦਾ ਗੁਲਾਮ ਹਾਂ। ਕਹੋ ਕਬੀਰ ਗੁਲਾਮ ਘਰ ਕਾ, ਜੀ ਆਏ ਭਾਵੇਂ ਮਾਰ। ਮੈਂ ਮਾਲਕ ਦੇ ਘਰ ਦਾ ਗੁਲਾਮ ਹਾਂ, ਉਹ ਮਾਰ ਲੈ ਰੱਖ ਲੈ, ਮੈਨੂੰ ਦੋਨੇ ਹੀ ਪ੍ਰਵਾਨ ਨੇ। ਮੈਰੇ ਗਹਿਰੇ ਦਾ ਗੁਲਾਮ ਨਹੀਂ ਆ ਮੈਂ, ਮਾਨਸ ਸੰਧੀ ਆਸ ਦਾ ਗੁਲਾਮ ਨਹੀਂ ਆ ਮੈਂ, ਮਾਇਆ ਦਾ ਵੀ ਗੁਲਾਮ ਨਹੀਂ ਆ। ਗੁਲਾਮ ਹੋਵੋ ਮਹਾਰਾਜੇ ਦੇ, ਫਿਰ ਤੇ ਗੱਲ ਵੀ ਬਣਦੀ ਹੈ ਨਾ, ਪਤਾ ਲੱਗਦਾ ਵੀ ਵਾਹ ਮਹਾਰਾਜ ਦੇ ਗੁਲਾਮ ਆ, ਮਾਣ ਹੋਵੇ ਬੰਦੇ ਨੂੰ, ਉਹਦੇ ਬੰਦੇ ਆ ਅਸੀਂ। ਅਸੀਂ ਬੰਦਿਆਂ ਦੇ ਬੰਦੇ ਨਹੀਂ ਬਣਨਾ। ਅੱਜ ਦੁਨੀਆ ਜਦੋਂ ਬੰਦਿਆਂ ਦੇ ਬੰਦੇ ਬਣਨ ਵੱਲ ਤੁਰ ਪਈ, ਕਰੋੜਾਂ ਦੀਆਂ ਭੀੜਾਂ, ਪੰਜ ਕੋਈ ਕਹਿ ਰਿਹਾ ਮੇਰਾ ਪੰਜ ਕਰੋੜ ਫੋਲੋਅਰ ਹੈ, ਸਾਡੇ ਡੇਰੇ ਤੇ ਤਿੰਨ ਕਰੋੜ ਦਾ ਇਕੱਠ ਹੈ, ਸਾਡੇ ਡੇਰੇ ਤੇ ਚਾਰ ਕਰੋੜ ਦਾ ਇਕੱਠ ਹੈ, ਸਾਡੇ ਬਾਬੇ ਕੋਲ ਪੰਜ ਕਰੋੜ ਦੀ ਗੱਡੀ ਹੈ, ਉਹ ਕਹਿੰਦਾ ਸੱਤ ਕਰੋੜ ਦੀ ਗੱਡੀ ਹੈ, ਸਾਡਾ ਬਾਬਾ ਦਸ ਲੱਖ ਦਾ ਸੂਟ ਪਾਉਂਦਾ, ਕਿਸੇ ਦਾ ਪੰਦਰਾਂ ਲੱਖ ਦਾ ਸੂਟ ਪਾਉਂਦਾ। ਭਾਈ ਇਹ ਬਾਬੇ ਨਹੀਂ, ਫਿਰ ਇਹ ਤੇ ਡੈਕੋਰੇਟਰ ਨੇ, ਇਹ ਤੋਂ ਵੱਧ ਕੁਝ ਵੀ ਨਹੀਂ ਹਨ। ਡੈਕੋਰੇਸ਼ਨ ਕਰਕੇ ਤੁਹਾਨੂੰ ਪ੍ਰਭਾਵਿਤ ਕਰ ਰਹੇ ਨੇ। ਭੇਖ ਦਿਖਾਇਓ ਜਗਤ ਕੋ ਲੋਗਨ ਕੋ ਬਸ ਕੀਨ, ਅੰਤ ਕਾਲ ਕਾਤੀ ਕਟੇ ਬਾਸ ਨਰਕ ਮੂਲੀਨ। ਕਹਿੰਦੇ ਇਹਦੀ ਤੇ ਫਿਰ ਹਾਲਤ ਇਹ ਬਣਨੀ ਹੈ ਜਿਨ੍ਹਾਂ ਨੂੰ ਤੂੰ ਰੱਬ ਮੰਨੀ ਬੈਠਾ। ਸਾਡੀ ਹਾਲਤ ਹੈ, ਮੈਂ ਇੱਕ ਵੀਰ ਦੇ ਮੈਨੂੰ ਬੋਲ ਯਾਦ ਆਏ, ਕਹਿੰਦਾ ਕੱਚਿਆਂ ਮਹਿਬੂਬਾਂ ਵਾਂਗ ਕੌਲ ਭੁੱਲ ਬੇਵਫਾ ਬਣ ਬੈਠੇ ਆਂ, ਨਾ ਤੇਰਾ ਕਿਸ ਨੇ ਲੈਣਾ ਏ, ਅਸੀਂ ਆਪ ਖੁਦਾ ਬਣ ਬੈਠੇ ਆਂ।
ਜਿਨ੍ਹਾਂ ਨੇ ਰੱਬ ਨੂੰ ਖੁਦਾ ਨਾਲ ਜੋੜਨਾ ਸੀ, ਉਹ ਆਪ ਹੀ ਖੁਦਾ ਬਣ ਕੇ ਬੈਠ ਗਏ। ਅਸੀਂ ਆਪ ਹੀ ਖੁਦਾ ਬਣ ਕੇ ਬਹਿ ਗਏ। ਰੱਬ ਦੀ ਖੁਦਾ ਖੁਦਾ ਦੀ ਗੱਲ ਕੌਣ ਕਰਦਾ ਹੈ? ਇਹ ਸੰਸਾਰ ਵਿੱਚ ਚੱਲਦਾ ਹੈ। ਤੇ ਜਿਹੜੇ ਕਹਿੰਦੇ ਨੇ ਸਾਡਾ ਬਾਬਾ ਬੰਦਾ, ਸਾਡਾ ਬਾਬਾ ਵੱਡਾ, ਸਾਡਾ ਬਾਬਾ ਵੱਡਾ, ਅੱਧਿਆਂ ਦੇ ਬਾਬੇ ਜੇਲ੍ਹਾਂ 'ਚ ਬੈਠੇ ਨੇ। ਕੋਈ ਕਹਿੰਦਾ ਸੱਚਾ ਸੌਦਾ ਕਰਦਾ, ਝੂਠਾ ਸੌਦਾ, ਕੂੜਾ ਸੌਦਾ ਕਰ ਗਏ ਗੋਰੀਆਂ ਆਏ ਪਏ। ਉਹ ਸੌਦਿਆਂ ਵਾਲੇ ਜੇਲ੍ਹਾਂ 'ਚ ਬੈਠੇ ਨੇ ਅੱਜ। ਮਾਨਸ ਸੰਦੀ ਆਸ ਕਿਸੇ ਦਾ ਫਰਿੱਜ 'ਚ ਲੱਗਿਆ ਹੋਇਆ ਹੈ, ਕਿਸੇ ਦਾ ਹੋਰ ਕਿਸੇ ਰੇਪ ਕੇਸ 'ਚ ਅੰਦਰ ਬੈਠਾ ਹੈ। ਕੀ ਕਰੋਗੇ ਤੁਸੀਂ? ਕਿੱਥੇ ਆਸ ਲਾਓਗੇ? ਮਹਾਰਾਜ ਕਹਿੰਦੇ ਇਹਨੂੰ ਤਿਆਗ ਦੇ, ਕੁਛ ਨਹੀਂ ਨਿਕਲਣਾ। ਜਗਜੀਵਨ ਪੁਰਖ ਨੂੰ ਨਾ ਤਿਆਗ, ਜਿਹੜੇ ਉਹਦਾ ਭਰਮ ਪਾ ਕੇ ਆਪ ਰੱਬ ਬਣ ਕੇ ਬੈਠੇ ਨੇ, ਉਹਦੇ ਸ਼ਰੀਕ ਬਣ ਬੈਠੇ ਨੇ, ਉਹਨਾਂ ਨੂੰ ਤਿਆਗ ਦੇ, ਤੇਰਾ ਭਲਾ ਹੋ ਜਾਏਗਾ। ਦੁਈਐ ਭਾਇ ਵਿਗੁਚੀਐ ਗਲ ਪਈ ਸੋ ਜਮ ਕੀ ਫਾਸ। ਦੁਈਐ ਦਾ ਅਰਥ ਹੈ ਦੂਜਾ, ਦੂਜੇ ਦਾ ਅਰਥ ਹੈ ਆਨ, ਮਤਲਬ ਹੋਰ, ਅਦਰ। ਭਾਈ ਦਾ ਅਰਥ ਹੁੰਦਾ ਪਿਆਰ, ਭਾਵਨਾ, ਪ੍ਰੀਤ। ਕਹਿੰਦੇ ਜੇ ਇੱਕ ਨੂੰ ਛੱਡ ਕੇ ਦੂਜੇ ਪਾਸੇ ਪ੍ਰੀਤ ਲਾਓਗੇ, ਕਿਸੇ ਹੋਰ ਨੂੰ ਮੰਨਣ ਲੱਗ ਜਾਓਗੇ, ਤੁਹਾਡੀ ਭਾਵਨਾ, ਤੁਹਾਡਾ ਪਿਆਰ, ਸਤਿਕਾਰ, ਪ੍ਰੀਤ ਕਿਤੇ ਹੋਰ ਲੱਗ ਗਈ, ਵਿਗੁਚੀਐ ਖੁਆਰ ਹੋਵੋਗੇ, ਦੁਖੀ ਹੋਵੋਗੇ। ਦੂਜੇ ਭਾਏ ਵਿਗੁਚੀਐ ਗਲ ਪਈ ਸੋ ਜਮ ਕੀ ਫਾਸ, ਤੇ ਗਲੇ ਦੇ ਵਿੱਚ ਜਮਾਂ ਦੀ ਫਾਹੀ ਵੀ ਪੈ ਜਾਏਗੀ। ਖਸਮ ਛੋੜ ਦੂਜੇ ਲੱਗੇ ਡੁੱਬੇ ਸੇ ਵਣਜਾਰਿਆ। ਉਹ ਵਣਜਾਰੇ ਡੁੱਬ ਜਾਂਦੇ ਨੇ ਜਿਹੜੇ ਖਸਮ ਵਾਹਿਗੁਰੂ ਨੂੰ ਛੱਡ ਕੇ ਦੂਜੇ ਪਾਸੇ ਤੁਰੇ ਫਿਰ। ਅੱਜ ਬਹੁਤ ਦੁਨੀਆ ਤੁਰੀ ਫਿਰਦੀ ਹੈ ਸਾਧ ਸੰਗਤ, ਆ ਸਾਡੇ ਵਾਲੇ ਵੀ ਤੁਰੇ ਫਿਰਦੇ ਨੇ। ਆ ਹੁਣ ਤੇ ਹਾਲਾਤ ਐਸੇ ਬਣ ਗਏ ਪੰਜਾਬ ਦੀ ਧਰਤੀ ਤੇ, ਜਿਹੜੇ ਜਿਹੜਾ ਕਦੀ ਖਾਲਸਾ ਗੱਜਦਾ ਸੀ ਜੰਗਲਾਂ 'ਚ, ਬੇਲਿਆਂ 'ਚ, ਤਬੇਲਿਆਂ 'ਚ, ਮਾਰੂਥਲਾਂ 'ਚ, ਪਹਾੜਾਂ 'ਚ, ਜਿਹਨੇ ਗਜ਼ਨੀ ਦੇ ਬਾਜ਼ਾਰਾਂ ਦੇ ਵਿੱਚੋਂ ਬਾਈ ਬਾਈ ਸੌ ਬਹੁ ਬੇਟੀਆਂ ਹਿੰਦੁਸਤਾਨ ਦੀਆਂ ਅਬਦਾਲੀ ਵਰਗੇ ਸ਼ੇਰ ਦੇ ਜਬਾੜੇ 'ਚੋਂ ਕੱਢ ਕੇ ਲਿਆਂਦੀਆਂ, ਅੱਜ ਉਹਨਾਂ ਦੇ ਵਾਰਸ ਹਲੇਲੂਇਆ ਹਲੇਲੂਇਆ ਕਰ ਰਹੇ ਨੇ। ਇੱਥੇ ਤੱਕ ਤੇ ਅਸੀਂ ਚਲੇ ਗਏ ਹਾਂ। ਕੋਈ ਪੀਰਾਂ ਦੀ ਜੈ ਕਰ ਰਿਹਾ, ਕੋਈ ਬਾਬਿਆਂ ਦੀ ਜੈ ਕਰ ਰਿਹਾ। ਕਿੱਥੇ ਗੁਰੂ ਦਾ ਖਾਲਸਾ ਜਿਹਦੇ ਬਾਬਤ ਕਿਹਾ ਜਾਂਦਾ ਸੀ ਪੰਜ ਘੁੱਟ ਪੀ ਕੇ ਤੇਰੇ ਪ੍ਰੇਮ ਵਾਲੇ ਬਾਟੇ ਵਿੱਚੋਂ ਘੂਰ ਘੂਰ ਮੌਤ ਨੂੰ ਡਰਾਵੇ ਤੇਰਾ ਖਾਲਸਾ, ਇੱਕ ਮੁੱਠ ਛੋਲਿਆਂ ਦੀ ਲੈ ਕੇ ਤੇਰੇ ਲੰਗਰਾਂ ਚੋਂ ਮਸਤੇ ਹੋਏ ਹਾਥੀਆਂ ਨੂੰ ਢਾਵੇ ਤੇਰਾ ਖਾਲਸਾ। ਹਾਥੀਆਂ ਨਾਲ ਟੱਕਰ ਲੈਣ ਵਾਲਾ, ਸ਼ੇਰਾਂ ਦੇ ਜਬਾੜੇ ਪਾੜਨ ਵਾਲਾ, ਅਬਦਾਲੀਆਂ ਦੁਰਾਲੀਆਂ ਨੂੰ ਨਕੇਲ ਪਾਉਣ ਵਾਲਾ ਖਾਲਸਾ। ਹਲੇਲੂਇਆ ਬਾਬਾ ਜੈ ਮਾਤਾ ਜੈ। ਪੀਰਾਂ ਫਕੀਰਾਂ ਕਬਰਾਂ ਬੜੀਆਂ ਮਸਾਣਾਂ ਤੇ ਭਟਕ ਰਿਹਾ, ਸੱਪਾਂ ਦੀ ਪੂਜਾ ਕਰ ਰਿਹਾ, ਗੁੱਗੇ ਮੰਨ ਰਿਹਾ। ਕੀ ਕਰੋਗੇ ਤੁਸੀਂ? ਅੱਜ ਅਸੀਂ ਗੱਲ ਕਰਦੇ ਹਾਂ ਖਾਲਿਸਤਾਨ ਲੈਣਾ, ਖਾਲਿਸਤਾਨ ਲੈਣਾ। ਜਿਹੜੇ ਖਾਲਸੇ ਸੀ ਉਹਨਾਂ ਦਾ ਨਿਸ਼ਾਨ ਉਦੋਂ ਕਾਬਲ ਤੇ ਕੰਧਾਰ ਤੱਕ ਝੁੱਲ ਗਿਆ ਸੀ, ਜਦੋਂ ਕਿਰਦਾਰ ਸੀ ਸਾਡਾ।
ਜਦੋਂ ਜੀਵਨ ਸੀ ਤੁਹਾਡੇ ਕੋਲ, ਜਦੋਂ ਤੁਸੀਂ ਜਗਤ ਜੀਵਨ ਨਾਲ ਜੁੜੇ ਹੋਏ ਸੋ, ਜਦੋਂ ਤੁਹਾਡੀ ਟੇਕ ਇੱਕ ਤੇ ਸੀ, ਅਟਕ ਦਰਿਆ ਵੀ ਤੁਹਾਡਾ ਰਾਹ ਛੱਡ ਜਾਂਦਾ ਸੀ। ਤੇ ਖਿਮਾ ਕਰਨਾ, ਅੱਜ ਸਾਡਾ ਰਾਹ ਬਿੱਲੀਆਂ ਕੱਟ ਰਹੀਆਂ ਨੇ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਬਿੱਲੀ ਲੰਘ ਕੇ ਕਹਿੰਦੇ ਜੀ ਰੁਕ ਜਾਓ, ਰਾਹ ਕੱਟਦਾ, ਨੁਕਸਾਨ ਹੋ ਜਾਣਾ, ਹੱਦ ਹੋ ਗਈ। ਅਸੀਂ ਸ਼ੇਰ ਹਾਂ। ਉਹ ਭਲਿਓ ਸ਼ੇਰਾਂ ਦਾ ਰਸਤਾ ਬਿੱਲੀਆਂ ਕੱਟਦੀਆਂ ਹੁੰਦੀਆਂ ਨੇ, ਹੱਦ ਹੋ ਗਈ, ਕਿਹੜੇ ਪਾਸੇ ਤੁਰ ਪਏ ਹੋ? ਆਹ ਸ਼ੇਰ ਬਣਾਏ ਸੀ ਗੁਰੂ ਸਾਹਿਬ ਨੇ। ਸ਼ੇਰ ਨਹੀਂ, ਮੈਨੂੰ ਲੱਗਦਾ ਵੀ ਉਹ ਸਾਖੀ ਘਟਨਾ ਸਾਡੇ ਨਾਲ ਵਰਤੀ ਸੀ ਕਿ ਖੋਤੇ ਉੱਤੇ ਸ਼ੇਰ ਦੀ ਖੱਲ। ਸੋਚ ਸਾਡੀ ਉੱਥੇ ਚਲੀ ਗਈ ਹੈ। ਦੁਈਆ ਭਾਏ ਬਿਗੁਚੀਐ। ਜਦੋਂ ਦੂਜੇ ਪਾਸੇ ਚਲੇ ਗਏ, ਅਸੀਂ ਸਿੱਖ ਹੋ ਕੇ ਗੁਰੂ ਦਾ ਦਰ ਛੱਡ ਗਏ ਨਾ, ਮਹਾਰਾਜ ਕਹਿੰਦੇ ਖੁਆਰੀ ਪੱਲੇ ਪੈਣੀ ਪੈਣੀ ਹੈ। ਹਰ ਬਿਸਰਤ ਸਦਾ ਖੁਆਰੀ, ਕੋਈ ਨਹੀਂ ਬਚਾਏਗਾ, ਕੋਈ ਨਹੀਂ ਬਚਾਏਗਾ। ਅਸੀਂ ਆਪ ਖੁਆਰੀ ਵਾਲੇ ਪਾਸੇ ਗਏ ਹਾਂ। ਕੋਈ ਨਹੀਂ ਦੇਤਾ ਕਿਸੇ ਕੋ ਸਜ਼ਾਏਂ, ਸਜ਼ਾਏਂ ਬਨ ਜਾਤੀ ਹੈ ਆਪਣੀ ਹੀ ਖਤਾਏਂ। ਸਾਡੀਆਂ ਖਤਾਵਾਂ ਸਾਡੇ ਮੂਹਰੇ ਆ ਰਹੀਆਂ ਨੇ। ਗੁਰੂ ਭਲਾ ਕਰੇ, ਸਾਨੂੰ ਸੁਮੱਤ ਆ ਜਾਏ। ਇੱਕੋ ਹੀ ਫੈਸਲਾ ਸਾਡੀ ਕੌਮ ਕਰ ਲਏ ਕਿ ਅਸੀਂ ਆਪਣੇ ਜਿਉਂਦੇ ਜੀ ਆਖਰੀ ਸਾਹ ਤੱਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਛੱਡ ਕੇ ਸਿਰ ਝੁਕਾਉਣਾ ਨਹੀਂ। ਇਹ ਸਿਰ ਕੱਟਿਆ ਜਾਏ, ਸਿਰ ਵੱਢਿਆ ਜਾਏ, ਪਰ ਇਹ ਝੁਕੇਗਾ ਤੇ ਗੁਰੂ ਗ੍ਰੰਥ ਸਾਹਿਬ ਅੱਗੇ ਝੁਕੇਗਾ। ਮੈਂ ਬੇਨਤੀ ਕਰਾਂ, ਗੁਰੂ ਭਲਾ ਕਰੇਗਾ, ਤੁਹਾਡੇ ਨਿਸ਼ਾਨ ਪੂਰੀ ਦੁਨੀਆ ਦੇ ਵਿੱਚ ਝੁੱਲ ਜਾਣਗੇ। ਭਾਵ ਤੁਹਾਨੂੰ ਸਲਾਮਾਂ ਆਉਣਗੀਆਂ, ਜੈ ਜੈਕਾਰ ਹੋਗੀ, ਤੁਹਾਡਾ ਰਾਜ ਵੀ ਆਪੇ ਹੀ ਆ ਜਾਏਗਾ। ਤੁਸੀਂ ਬਣੋ ਤੇ ਸਹੀ। ਪਾਤਰਤਾ ਸਾਡੇ ਵਿੱਚ ਨਹੀਂ ਹੈ, ਕੈਪੇਬਿਲਿਟੀ ਨਹੀਂ ਹੈ, ਪਰ ਅਸੀਂ ਚੀਜ਼ ਬਹੁਤ ਵੱਡੀ ਮੰਗ ਰਹੇ ਹਾਂ। ਮਹਾਰਾਜ ਕਹਿੰਦੇ ਝੋਲੀ ਹੈ ਨਹੀਂ, ਸਾਂਭੇਗਾ ਕਿਵੇਂ? ਪਹਿਲਾਂ ਇੱਕ ਦਾ ਹੋਣਾ ਸਿੱਖ ਲੈ, ਇੱਕ ਦਾ ਹੋ ਜਾ, ਗੁਰੂ ਭਲਾ ਕਰੇਗਾ। ਜੇ ਤੂੰ ਮੇਰਾ ਹੋਏ ਰਹੈ, ਸਭ ਜਗ ਤੇਰਾ ਹੋਏ। ਕਹਿੰਦੇ ਸਾਰਾ ਜਗਤ ਦੁਨੀਆ ਤੇਰੇ ਪੈਰਾਂ 'ਚ ਲਿਆ ਦਾਂਗਾ। ਜੇ ਦੂਜੇ ਪਾਸੇ ਚੱਲ ਗਿਆ, ਦੁਈਐ ਭਾਏ ਵਿਗੁਚੀਐ, ਗਲ ਪਈ ਸੋ ਜਮ ਕੀ ਫਾਸ। ਜਿਹਾ ਬੀਜੈ ਸੋ ਲੁਣੈ, ਮੱਥੈ ਜੋ ਲਿਖਿਆਸ। ਜੋ ਬੀਜੇਗਾ ਉਹ ਵੱਢੇਗਾ। ਇਹ ਕੁਦਰਤ ਦਾ ਨਿਯਮ ਹੈ, ਇਹਨੂੰ ਹੁਕਮ ਕਹਿੰਦੇ ਨੇ। ਹੁਕਮ, ਹੁਕਮ ਮੀਨਸ ਨਿਯਮ, ਕਾਨੂੰਨ। ਉਹਨੇ ਬਣਾ ਦਿੱਤਾ। ਜੋ ਬੀਜਾਂਗੇ ਉਹ ਵੱਢਾਂਗੇ। ਰੈੱਡ ਲਾਈਟ ਕ੍ਰਾਸ ਕਰੋਗੇ, ਤੁਹਾਨੂੰ ਚਲਾਨ ਜਾਂ ਟਿਕਟ ਮਿਲਣੀ ਹੀ ਮਿਲਣੀ ਹੈ। ਨਿਯਮ ਹੈ ਕੁਦਰਤ ਦਾ, ਇਹ ਦੁਨੀਆ ਦਾ ਨਿਯਮ ਹੈ। ਇਸੇ ਤਰ੍ਹਾਂ ਕੁਦਰਤ ਦੇ ਨਿਯਮ ਨੇ, ਇਹਦੇ ਤੁਸੀਂ ਬਾਹਰ ਨਹੀਂ ਜਾ ਪਾਵਾਂਗੇ। ਜਿਹਾ ਬੀਜੈ, ਜੋ ਬੀਜੇਗਾ ਸੋ ਲੁਣੈ, ਮਿਲੇਗਾ। ਮੱਥੇ ਜੋ ਲਿਖਿਆ, ਜੋ ਬੀਜਦੇ ਹਾਂ ਉਹ ਸਾਡੇ ਮੱਥੇ ਤੇ ਸਾਡਾ ਕਰਮ ਬਣ ਜਾਂਦਾ ਹੈ ਤੇ ਉਹ ਕਰਮ ਹੀ ਅੱਗੇ ਜਾ ਕੇ ਸਾਨੂੰ ਵੱਢਣਾ ਪੈਂਦਾ ਹੈ।